Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਾਮਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕੈਨੇਡਾ ਰੈਵਨਿਊ ਏਜੰਸੀ ਦੀਆਂ ਕਾਲਾਂ ਉੱਪਰ ਜਾਣਕਾਰੀ ਦਾ ਮਾਮਲਾ ਬਹੁਤ ਚਰਚਾ ਦੇ ਵਿੱਚ ਅੱਜ, ਇਹ ਕੀ ਗੱਲਬਾਤ ਆ। ਦੂਜਾ, ਸਿਟੀ ਆਫ ਸਰੀ ਨੇ ਐਰੀਨਾ ਬਣਾਉਣ ਦੀ ਯੋਜਨਾ ਦਾ ਐਲਾਨ ਕੀਤਾ। ਤੀਜਾ, ਕੈਲਗਰੀ ਚੋਣਾਂ ਦੇ ਵਿੱਚ ਜਿਹੜੇ ਜੈਰੋਮ ਫੋਕਸ ਨੇ ਉਹ ਮੇਅਰ ਬਣ ਗਏ ਆ। ਤੇ ਚੌਥੀ ਗੱਲਬਾਤ, ਕੈਨੇਡਾ ਦੇ ਵਿੱਚ ਮਹਿੰਗਾਈ ਵਧੀ ਆ। ਪੰਜਵੀਂ ਗੱਲਬਾਤ ਆਪਾਂ ਕਰਨੀ ਹੈ ਕੈਨੇਡੀਅਨ ਰੈਸਟੋਰੈਂਟਾਂ ਦੀ GST ਸੰਬੰਧੀ ਇੱਕ ਮਹੱਤਵਪੂਰਨ ਮੰਗ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਕੈਨੇਡਾ ਰੈਵਨਿਊ ਏਜੰਸੀ CRA ਬਾਰੇ ਜਿਹੜਾ ਇੱਕ ਗੱਲਬਾਤ ਸਾਹਮਣੇ ਆਈ ਹੈ। ਕੈਨੇਡਾ ਦਾ ਆਡੀਟਰ ਜਨਰਲ ਨੇ ਕੈਰੇਨ ਹੋਗਨ, ਉਹਨਾਂ ਨੂੰ ਇੱਕ ਚੀਜ਼ ਪਤਾ ਲੱਗੀ ਆ ਜਾਂ ਇੱਕ ਉਹਨਾਂ ਨੇ ਚੀਜ਼ ਧਿਆਨ ਦੇ ਵਿੱਚ ਲਿਆਂਦੀ ਆ ਕਿ ਜਿਹੜੀ ਕੈਨੇਡਾ ਰੈਵਨਿਊ ਏਜੰਸੀ ਆ, ਉਹਦਾ ਜਿਹੜਾ ਕਾਲ ਸੈਂਟਰ ਆ, ਉਹ ਹਜੇ ਵੀ ਗਲਤ ਜਾਣਕਾਰੀ ਬਹੁਤ ਵਾਰੀ ਲੋਕਾਂ ਨੂੰ ਦੇ ਰਹੇ ਆ। ਈਵਨ ਕਈ ਮਿਲੀਅਨ ਡਾਲਰ ਇਹਨੂੰ ਫਿਕਸ ਕਰਨ ਦੇ ਉੱਤੇ 2017 ਦੇ ਵਿੱਚ ਲਾ ਚੁੱਕੇ ਆ। ਹੁਣ ਪ੍ਰੋਬਲਮ ਇੰਨੀ ਗੰਭੀਰ ਆ ਇਹ ਕਿ ਆਡੀਟਰ ਜਿਹੜੇ ਆ, ਜਿਹੜਾ ਉਹਨਾਂ ਨੇ ਇਹਨਾਂ ਨੂੰ ਜਿਹੜੀ ਜਨਰਲ ਟੈਕਸ ਇਨਫੋਰਮੇਸ਼ਨ ਦੇ ਲਈ ਕਾਲ ਕੀਤੀ ਗਈ, ਜਿਹੜੇ CRA ਏਜੰਟਸ ਨੇ ਉਹ 83% ਕੇਸਾਂ ਦੇ ਵਿੱਚ ਗਲਤ ਜਵਾਬ ਦੇ ਰਹੇ ਆ। ਤੇ ਮਤਲਬ ਇਹ ਆ ਕਿ 10 ਵਾਰੀ ਜੇਕਰ ਜਿਹੜੇ ਜਵਾਬ ਨੇ ਇਹਨਾਂ ਦੇ, ਉਹਨਾਂ ਦੇ ਵਿੱਚੋਂ 8 ਇਨਕਰੈਕਟ ਨੇ। ਹੁਣ ਇਹਦਾ ਮਤਲਬ ਕੀ ਹੋਇਆ? ਕਿਸੇ ਬੰਦੇ ਨੂੰ ਕੋਈ ਮਸਲਾ ਪੈਂਦਾ, ਕੋਈ ਉਹਨੂੰ ਗੱਲਬਾਤ ਸਮਝ ਨਹੀਂ ਆਉਂਦੀ ਟੈਕਸ ਸੰਬੰਧੀ, ਜਿਹੜੀ ਕੈਨੇਡਾ ਰੈਵਨਿਊ ਏਜੰਸੀ ਹੈ ਸਾਰਾ ਟੈਕਸ ਦਾ ਲੈਣਾ ਦੇਣਾ ਜੋ ਵੀ ਹਿਸਾਬ ਕਿਤਾਬ ਉਹੀ ਰੱਖਦੀ ਆ। ਉਹਨਾਂ ਨੂੰ ਫੋਨ ਕਰਦੇ ਕਿ ਸਾਨੂੰ ਆਹ ਗੱਲ ਇੱਦਾਂ ਦੱਸੋ, ਆਹ ਗੱਲ ਇੱਦਾਂ ਦੱਸੋ। ਇੱਕ ਕਾਨੂੰਨ ਆ, ਇੱਕ ਨਿਯਮ ਆ ਜਿਹੜੇ ਇੱਕ ਪਾਸੇ ਪਏ ਆ। ਉਹਦੇ ਨਾਲ ਦੂਜਾ ਪਾਸਾ ਇਹ ਆ ਵੀ ਇਹਨਾਂ ਕੋਲੇ ਜਾਣਕਾਰੀ ਆ, ਜਿਹੜਾ ਕਾਲ ਸੈਂਟਰ ਦੇ ਵਿੱਚ ਤੁਸੀਂ ਕਾਲ ਕਰਦੇ ਆ, ਵੇਟਿੰਗ ਦੇ ਵਿੱਚ ਹੁੰਦਾ ਤੇ ਬਾਅਦ ਦੇ ਵਿੱਚ ਉਹ ਤੁਹਾਨੂੰ ਜਵਾਬ ਦਿੰਦੇ ਆ। ਉਹ ਤੁਹਾਨੂੰ ਜਾਣਕਾਰੀ ਕਈ ਵਾਰੀ ਗਲਤ ਦੇ ਰਹੇ ਆ। ਐਕੂਰੇਸੀ ਦੀ ਜਿਹੜੀ ਪ੍ਰੋਬਲਮ ਆ, ਜਦੋਂ ਵੀ ਜਿਹੜੇ ਆਡੀਟਰਸ ਆ ਉਹਨਾਂ ਨੇ ਜਨਰਲ ਟੈਕਸ ਇਨਫੋਰਮੇਸ਼ਨ ਦੇ ਲਈ CRA ਏਜੰਟਸ ਨੂੰ ਕਾਲ ਕੀਤੀ, 83% ਕੇਸਿਸ ਦੇ ਵਿੱਚ ਏਜੰਟਸ ਨੇ ਰੋਂਗ ਇਨਫੋਰਮੇਸ਼ਨ ਦਿੱਤੀ ਆ, ਮਤਲਬ 10 ਚੋਂ 8 ਵਾਰੀ। ਇੱਕ ਤੇ ਵੇਟ ਟਾਈਮ ਬਹੁਤ ਜ਼ਿਆਦਾ। ਇਹ ਤੁਸੀਂ ਜੇ ਕਿਤੇ CRA ਨੂੰ ਕਾਲ ਕੀਤੀ ਹੈ ਤਾਂ ਤੁਸੀਂ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹੋਵੋਗੇ। ਕੈਨੇਡੀਅਨਸ ਨੂੰ ਲਗਭਗ 31 ਮਿੰਟ ਤੋਂ ਜ਼ਿਆਦਾ ਐਵਰੇਜ ਕਾਲ ਤੇ ਹੋਲਡ ਰਹਿਣਾ ਪੈਂਦਾ ਏਜੰਟ ਦੇ ਨਾਲ ਗੱਲ ਕਰਨ ਦੇ ਲਈ, ਤੇ ਟਾਰਗੇਟ ਹੈਗਾ 15 ਮਿੰਟ ਦਾ ਸਰਕਾਰ ਦਾ ਕਿ 15 ਮਿੰਟ ਤੱਕ ਤਾਂ ਠੀਕ ਆ, 15 ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਇਹ ਹੁਣ 15 ਮਿੰਟ ਤੋਂ ਲਗਭਗ ਦੁੱਗਣਾ, ਦੁੱਗਣੇ ਤੋਂ ਵੀ ਜ਼ਿਆਦਾ 31 ਮਿੰਟ ਦਾ ਵੇਟ ਟਾਈਮ ਦੱਸਿਆ ਜਾ ਰਿਹਾ। ਜਿਹੜਾ ਇਨਕਨਸਿਸਟੈਂਟ ਰਿਜ਼ਲਟਸ ਨੇ ਇਹਦੇ, CRA ਜਿਹੜਾ ਉਹਦੀਆਂ ਰਿਪੋਰਟ ਕਲੇਮ ਆ ਕਿ 87% ਐਕੂਰੇਸੀ, ਪਰ ਆਡੀਟਰ ਜਨਰਲ ਦਾ ਜਿਹੜਾ ਟੈਸਟ ਆ, ਜਿਹੜੀ ਉਹਨੇ ਗੱਲ ਪਤਾ ਕੀਤੀ ਆ ਜਾਂ ਜਿਹੜੀ ਉਹਨੇ ਕਾਲ ਕਰਕੇ ਗੱਲ ਸਮਝੀ ਆ, ਉਹਦੇ ਵਿੱਚ ਇਹ ਪਤਾ ਲੱਗ ਰਿਹਾ ਕਿ ਜਿਹੜੇ ਹਾਫ ਐਕੂਰੇਟ ਹੈਗੇ ਆ ਉਹ ਬੈਨੀਫਿਟ ਆ ਜਾਂ ਬਿਜ਼ਨਸ ਕੁਐਸਚਨਸ ਦੇ ਲਈ। ਮਤਲਬ ਇਹ ਆ ਕਿ ਬਹੁਤ ਵੱਡਾ ਮਿਸਮੈਚ ਆ ਇਹਦੇ ਗੱਲ ਦੇ ਵਿੱਚ। ਹੁਣ ਇਹ ਤਾਂ ਬਹੁਤ ਵੱਡੀ ਗਲਤੀ ਆ ਨਾ, ਇਹ ਨਹੀਂ ਹੋਣੀ ਚਾਹੀਦੀ।
ਜਿਹੜਾ ਅਕਾਊਂਟ ਸਪੈਸੀਫਿਕ ਕਾਲਸ ਦੇ ਲਈ ਆਨਸਰ ਬੈਟਰ ਨੇ, ਮਤਲਬ ਜਦੋਂ ਕੋਈ ਕਾਲ ਕਰਦਾ ਆ ਕੋਈ ਪਰਸਨਲ ਅਕਾਊਂਟ ਦੇ ਲਈ, ਤੁਸੀਂ ਆਪਣੀ ਕੋਈ ਉਹਦੇ ਬਾਰੇ ਜਾਣਕਾਰੀ ਲੈਣੀ ਆ, ਆਪਣੇ ਅਕਾਊਂਟ ਦੇ ਲਈ ਜਾਣਕਾਰੀ ਲੈਣੀ ਆ, ਉੱਥੇ ਜਿਹੜੇ ਜਵਾਬ ਨੇ ਉਹ ਬੈਟਰ ਨੇ। ਉੱਥੇ ਜਿਹੜੀ ਐਕੂਰੇਸੀ ਆ ਉਹ 98% ਤੱਕ ਇੰਪਰੂਵ ਹੋਈ ਆ। ਪਰ ਅੱਧੀਆਂ ਜਿਹੜੀਆਂ ਕਾਲਸ ਨੇ ਉਹ CRA ਦੇ ਮਾਈ CRA online portal ਨਾਲ ਆ, ਕਿਉਂਕਿ ਤੁਸੀਂ ਸਾਰਾ ਆਪਣਾ ਅਕਾਊਂਟ ਉੱਥੋਂ ਜਾ ਕੇ ਵੈਬਸਾਈਟ ਦੇ ਉੱਤੋਂ ਚੈੱਕ ਕਰ ਸਕਦੇ ਆ। ਉੱਥੇ ਤੱਕ ਤਾਂ ਜਾਣਕਾਰੀ ਠੀਕ ਆ, ਪਰ ਹੁਣ ਇਹ ਆ ਕਿ ਉੱਥੇ ਅਕਾਊਂਟੇਬਿਲਟੀ ਨਹੀਂ ਆ। ਅਕਾਊਂਟੇਬਿਲਟੀ ਦਾ ਮਤਲਬ ਇਹ ਆ ਕਿ ਕਿਸੇ ਨੇ ਕਿਸੇ ਨੂੰ ਕਾਲ ਕੀਤੀ, ਉਹਨੇ ਉਹਨੂੰ ਗਲਤ ਜਾਣਕਾਰੀ ਦੇ ਦਿੱਤੀ, ਤੁਹਾਨੂੰ ਕੀ ਪਤਾ ਕੌਣ ਸੀ ਜਾਂ ਕਿੱਥੋਂ ਲੱਭਦੇ ਫਿਰੋਗੇ ਜਾਂ ਕੌਣ ਜ਼ਿੰਮੇਵਾਰ ਆ ਜਿਹਨੇ ਗਲਤ ਜਾਣਕਾਰੀ ਦੇ ਦਿੱਤੀ। ਤੁਸੀਂ ਆਪਣਾ ਟੈਕਸ ਦਾ ਕੁਝ ਵੀ ਬਦਲ ਰਿਹਾ, ਉਹਨੂੰ ਕਾਲ ਕੀਤੀ ਦੇ ਕਹੇ ਅਨੁਸਾਰ, ਤੇ ਤੁਸੀਂ ਉਹ ਜਾਣਕਾਰੀ ਗਲਤ ਸੀ, ਹੁਣ ਉੱਥੇ ਜ਼ਿੰਮੇਵਾਰ ਕੌਣ ਆ ਜਾਂ ਉਹਦੀ ਅਕਾਊਂਟੇਬਿਲਟੀ ਕਿਹਦੀ ਆ? ਏਜੰਟ ਦੀ ਜੌਬ ਰਿਵਿਊ ਫੋਕਸ ਕਰਦੀ ਆ ਬਹੁਤਾ ਇਸ ਗੱਲ ਦੇ ਉੱਤੇ ਕਿ ਉਹਦੀ ਅਟੈਂਡੈਂਸ ਕੀ ਆ, ਉਹਦਾ ਸਮਾਂ ਮਤਲਬ ਬੱਝਤ ਆ, ਪੰਕਚੁਅਲਿਟੀ ਕੀ ਆ, ਐਕੂਰੇਸੀ ਦੇ ਉੱਤੇ ਨਹੀਂ। ਸਿਰਫ 10% ਇਵੈਲੂਏਸ਼ਨ ਜਿਹੜੀ ਆ ਉਹ ਡਿਪੈਂਡ ਕਰਦੀ ਆ ਕਿ ਉਹਨੇ ਕਰੈਕਟ ਆਨਸਰ ਦਿੱਤੇ। ਮਤਲਬ ਇੱਕ ਜਿਹੜਾ ਏਜੰਟ ਤੁਹਾਡੇ ਨਾਲ ਗੱਲ ਕਰ ਰਿਹਾ ਹੈ ਉਹਦਾ ਰਿਵਿਊ ਹੋਣਾ ਕਿ ਚੰਗਾ ਕਿ ਮਾੜਾ, ਇਹਨੇ ਕਿੰਨਾ ਚੰਗਾ ਕੰਮ ਕੀਤਾ ਜਾਂ ਕੀ ਮਾੜਾ ਕੰਮ ਕੀਤਾ। ਉਹਦੀ ਹਾਜ਼ਰੀ ਦੇ ਉੱਤੇ ਆ, ਉਹਦੇ ਕਿੰਨਾ ਉਹ ਸਮੇਂ ਦਾ ਪਾਬੰਦ ਆ ਉਹਦੇ ਉੱਤੇ ਆ, ਉਹਨੇ ਗੱਲ ਕਿਹੜੀ ਚੰਗੀ ਦੱਸੀ ਆ ਇਹਦੇ ਉੱਤੇ 10% ਡਿਪੈਂਡ ਕਰਦਾ। ਹੁਣ ਜਿਹੜੇ IBM ਦੇ ਬਹੁਤ ਮਹਿੰਗੇ ਕੰਟਰੈਕਟਸ ਨੇ, ਹੋਗਨ ਇਹ ਵੀ ਫਲੈਗ ਕੀਤਾ ਕਿ 2015 ਦੇ ਵਿੱਚ ਸਰਕਾਰ ਨੇ IBM ਦੇ ਨਾਲ ਕੰਟਰੈਕਟ ਕੀਤਾ ਸੀ CRA ਦੇ ਫੋਨ ਸਿਸਟਮ ਦੇ ਨਾਲ, ਤੇ ਜਿਹਦੀ ਕਾਸਟ 50 ਮਿਲੀਅਨ ਤੋਂ ਵੱਧ ਕੇ 190 ਮਿਲੀਅਨ ਡਾਲਰ ਤੱਕ ਪਹੁੰਚ ਗਈ ਆ, ਤੇ ਇਹਦਾ ਹੁਣ ਸੈਪਰੇਟ ਆਡਿਟ ਹੋਊਗਾ। ਇਹ ਪ੍ਰੋਬਲਮਸ ਅੱਜ ਦੀਆਂ ਨਹੀਂ ਆ। 2017 ਦੇ ਵਿੱਚ ਆਡਿਟ ਦੇ ਵਿੱਚ ਇਹ ਪਤਾ ਲੱਗਿਆ ਸੀ ਕਿ CRA ਨੇ ਅੱਧੀਆਂ ਜਿਹੜੀਆਂ ਕਾਲ ਸੀ ਉਹ ਬਲੌਕ ਕਰ ਦਿੱਤੀਆਂ ਤਾਂ ਕਿ ਫੇਕ ਬੈਟਰ ਸਰਵਿਸ ਰਿਜ਼ਲਟ ਦੇਣ ਦੇ ਲਈ, ਤੇ ਦੂਜਾ ਇਹ ਆ ਕਿ ਜਿਹੜੀ ਰੋਂਗ ਇਨਫੋਰਮੇਸ਼ਨ ਦਿੱਤੀ 30% ਟਾਈਮ ਦੇ ਵਿੱਚ, ਈਵਨ ਜਿਹੜੇ ਟੈਕਸ ਪੇਅਰ ਸੀਗੇ ਉਹ ਮਤਲਬ ਬਿਨਾਂ ਆਨਸਰਸ ਤੋਂ ਵੀ ਛੱਡੇ ਗਏ ਆ, ਵੀ ਉਹਨਾਂ ਨੂੰ ਪੂਰਾ ਜਵਾਬ ਵੀ ਦਿੱਤਾ ਨਹੀਂ ਜਾ ਰਿਹਾ ਸੀ। ਜਿਹੜਾ ਸਰਕਾਰ ਦਾ ਇਹਦੇ ਉੱਤੇ ਰਿਸਪੌਂਸ ਇਹ ਆ ਕਿ ਬਾਵਜੂਦ 2018 ਦੇ ਵਿੱਚ ਜਿਹੜਾ ਕਾਲ ਸੈਂਟਰ ਨੂੰ ਫਿਕਸ ਕਰਨ ਦੀ ਗੱਲਬਾਤ ਕੀਤੀ ਗਈ ਸੀ, ਜਿਹੜੀ ਸਰਵਿਸ ਕੁਆਲਿਟੀ ਹੈਗੀ ਆ ਉਹ ਥੱਲੇ ਨੂੰ ਗਈ ਆ ਹੋਰ, ਤੇ 5% ਕਾਲਸ ਜਿਹੜੀਆਂ ਆ ਉਹ ਵਿਦਇਨ 15 ਮਿੰਟ ਉਹਨਾਂ ਦਾ ਜਵਾਬ ਦਿੱਤਾ ਗਿਆ, ਬਾਕੀ ਜਿਹੜੀ ਕਾਲ ਆ ਉਹ 31 ਮਿੰਟ ਤੱਕ ਵੇਟ ਕਰਨੀ ਪੈ ਰਹੀ ਹੈ। ਮਾਮਲਾ ਇੱਕ ਵਾਰੀ ਇਹ CRA ਦਾ ਫੇਰ ਚਰਚਾ ਦੇ ਵਿੱਚ ਆ ਰਿਹਾ। ਅਗਲੀ ਗੱਲਬਾਤ ਸਰੀ ਬਾਰੇ। ਸਰੀ ਸਿਟੀ ਕੌਂਸਲ ਨੇ ਇੱਕ ਵੱਡੇ ਪ੍ਰੋਜੈਕਟ ਨੂੰ, ਇੱਕ ਤਬਦੀਲੀ ਨੂੰ ਅਪਰੂਵ ਕਰ ਦਿੱਤਾ ਹੈ, ਸਿਟੀ ਸੈਂਟਰ ਪਲਾਨ ਨੂੰ। ਸਿਟੀ ਸੈਂਟਰ ਪਲਾਨ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਤਬਦੀਲੀ ਕੀਤੀ ਗਈ ਆ ਕਿ ਇੱਕ ਪ੍ਰਪੋਜ਼ ਕੀਤਾ ਗਿਆ ਕਿ ਨਵਾਂ 10,000 ਦੀ ਸੀਟਸ ਵਾਲਾ ਅਰੀਨਾ, ਮਤਲਬ 10,000 ਦੀ ਕਪੈਸਿਟੀ ਵਾਲੇ ਇੱਕ ਅਰੀਨਾ ਨੂੰ ਮਨਜ਼ੂਰੀ ਦਿੱਤੀ ਗਈ ਆ, ਤੇ ਇਹ ਬਹੁਤ ਵੱਡੀ ਇੱਕ ਚੀਜ਼ ਆ। ਅਰੀਨਾ ਜਿਹੜਾ ਆ ਇੱਕ ਬਹੁਤ ਵੱਡੀ ਜਿਹੜੀ Entertainment ਡਿਸਟ੍ਰਿਕਟ ਆ, ਜਿਹਦੇ 'ਚ ਰੈਸਟੋਰੈਂਟਸ ਨੇ, ਬਾਰਸ ਨੇ, ਸ਼ਾਪਸ ਨੇ, ਆਫਿਸਿਸ ਨੇ, ਹੋਟਲ ਆ, ਪਬਲਿਕ ਗੈਲਰੀ ਆ, ਉਹਦਾ ਇੱਕ ਬਹੁਤ ਵੱਡਾ ਹਿੱਸਾ ਆ। ਡਿਸਟ੍ਰਿਕਟ ਜਿਹੜੀ ਆ ਇਹ ਬਣਾਈ ਜਾਊਗੀ ਸਿਟੀ ਦੀ ਆਪਣੀ ਜ਼ਮੀਨ ਦੇ ਉੱਤੇ, ਜਿਹੜੀ ਇਹ ਸਿਟੀ ਓਨ ਕਰਦੀ ਆ। ਜਿਹੜੀ ਚੱਕ ਬੈਲੀ ਰੀਕ੍ਰੀਏਸ਼ਨ ਸੈਂਟਰ ਆ ਡਾਊਨਟਾਊਨ ਸਰੀ ਦੇ ਵਿੱਚ, ਉਹਦੇ ਨਾਲ ਬਣਾਈ ਜਾਊਗੀ। ਮਾਮਲਾ ਇਹ ਆ ਕਿ ਪੋਪੂਲੇਸ਼ਨ ਗਰੋਥ ਬਹੁਤ ਆ। ਮੇਅਰ ਬ੍ਰੈਂਡਾ ਲੌਕ ਨੇ ਇਹ ਕਿਹਾ ਆ ਕਿ ਸਰੀ ਵਿੱਚ ਇਸ ਵੇਲੇ 7,23,000 ਰੈਜ਼ੀਡੈਂਟਸ ਨੇ ਤੇ ਜਿਹੜਾ ਸ਼ਹਿਰ ਇਹਦੀ ਪੋਪੂਲੇਸ਼ਨ ਆ ਉਹ ਬਹੁਤ ਜ਼ਿਆਦਾ ਗਰੋ ਕਰ ਰਹੀ ਆ ਤੇ ਜਿੰਨੀ ਇੱਥੋਂ ਦੀ ਪੋਪੂਲੇਸ਼ਨ ਗਰੋ ਕਰ ਰਹੀ ਹੈ, ਇਹਨੂੰ ਓਨਾ ਮਾਡਰਨ ਇਨਫਰਾਸਟ੍ਰਕਚਰ ਚਾਹੀਦਾ ਆ ਗਰੋਇੰਗ ਪੋਪੂਲੇਸ਼ਨ ਦੇ ਲਈ। ਸੋ ਹੁਣ ਜਿਹੜੇ ਕਾਉਂਸਲਰ ਨੇ, ਕਾਉਂਸਲਰ ਗੋਰਡਨ ਹੈਪਨਰ ਜਾਂ ਡੱਗ ਐਲਫਰਡ ਆ, ਹੈਰੀ ਬੈਂਸ ਆ, ਉਹਨਾਂ ਨੇ ਇਹਦੀ support ਕੀਤੀ ਹੈ ਇਸ ਪਲਾਨ ਦੀ। ਉਹ ਕਹਿੰਦੇ ਇਹਦੇ ਨਾਲ ਇੱਕ ਤਾਂ ਚਲੋ ਬਹੁਤ ਵੱਡਾ ਫਾਇਦਾ ਹੋਊਗਾ ਸਰੀ ਨੂੰ, ਦੂਜਾ ਇੱਥੇ ਬਹੁਤ ਸਾਰੀਆਂ ਨੌਕਰੀਆਂ ਆਉਣਗੀਆਂ, ਬਹੁਤ ਸਾਰਾ ਬਿਜ਼ਨਸ ਆਊਗਾ, ਇਹਦੇ ਨਾਲ ਵਿਜ਼ਿਟਰ ਆਉਣਗੇ ਡਾਊਨਟਾਊਨ ਸਰੀ ਦੇ ਵਿੱਚ, ਓਵਰਆਲ ਸਰੀ ਦਾ ਫਾਇਦਾ ਹੋਊਗਾ। ਸਪੋਰਟਰ ਇਹ ਵੀ ਕਹਿ ਰਹੇ ਆ ਕਿ ਇਸ ਅਰੀਨੇ ਦੇ ਨਾਲ ਜਿਹੜਾ ਲੋਕਲ ਡਿਵੈਲਪਮੈਂਟ ਆ ਹੋਰ ਬੂਸਟ ਹੋਊਗੀ, ਹੋਰ ਤੇਜ਼ ਹੋਊਗੀ। ਜਿਹੜੀ ਸਰੀ ਦੇ ਡਾਊਨਟਾਊਨ ਦਾ ਜਿਹੜਾ ਇੱਕ ਮਤਲਬ ਰੀਜਨਲ ਅਟਰੈਕਸ਼ਨ ਆ, ਉਹ ਬਹੁਤ ਵੱਡੀ ਚੀਜ਼ ਹੋਊਗੀ। ਹੁਣ ਕੰਸਰਨ ਇਸ ਚੀਜ਼ ਦੇ ਬਾਰੇ ਇਹ ਆ ਕਿ ਜਿਹੜੇ ਪ੍ਰੋਜੈਕਟ ਆ ਉਹਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਇਹ ਜਿਹੜਾ ਇਹਦਾ ਮਤਲਬ ਹੈਗਾ ਕਿ ਟੈਕਸ ਪੇਅਰ ਦਾ ਜਿਹੜਾ ਫਾਇਦਾ ਆ, ਇਹਦੇ ਜੇ ਟੈਕਸ ਪੇਅਰ ਦਾ ਜਿਹੜਾ ਪੈਸਾ ਆ, ਕਾਉਂਸਲਰ ਮਾਈਕ ਬੋਸ ਨੇ ਇਹਦਾ ਵਿਰੋਧ ਇਹ ਕਹਿ ਕੇ ਕੀਤਾ ਆ ਕਿ ਪ੍ਰੋਜੈਕਟ ਦੇ ਉੱਤੇ ਟੈਕਸ ਪੇਅਰ ਦਾ ਪੈਸਾ ਨਹੀਂ ਲੱਗਣਾ ਚਾਹੀਦਾ ਬਿਨਾਂ ਅਪਰੂਵਲ ਤੋਂ ਏਡੇ ਵੱਡੇ ਅਰੀਨਾ ਦੇ ਉੱਤੇ, ਕਿਉਂਕਿ ਇਹ ਹੈ ਪ੍ਰੋਜੈਕਟ ਬਹੁਤ ਵੱਡਾ। ਲਿੰਡਾ ਐਨਸ ਇਹਦੇ ਨਾਲ ਸਹਿਮਤ ਨੇ, ਕਾਉਂਸਲਰ ਲਿੰਡਾ ਐਨਸ ਵੀ, ਉਹਨਾਂ ਨੇ ਵੀ ਇਸ ਗੱਲ ਦੇ ਨਾਲ ਜਿਹੜੀ ਪ੍ਰੋਜੈਕਟ ਦੇ ਨਾਲ ਅਸਹਿਮਤੀ ਜਤਾਈ ਹੈ ਤੇ ਇਸ ਕਾਉਂਸਲਰ ਦੇ ਨਾਲ ਸਹਿਮਤੀ ਜਤਾਈ ਆ। ਉਹ ਕਹਿੰਦੇ ਸਰੀ ਨੂੰ ਪਹਿਲਾਂ ਪਾਰਕਾਂ ਦੇ ਉੱਤੇ ਫੋਕਸ ਕਰਨਾ ਚਾਹੀਦਾ, ਆਪਣੇ ਪੂਲਸ ਦੇ ਉੱਤੇ ਫੋਕਸ ਕਰਨਾ ਚਾਹੀਦਾ, ਰਿੰਕਸ ਦੇ ਉੱਤੇ ਫੋਕਸ ਕਰਨਾ ਚਾਹੀਦਾ ਤੇ ਜਿਹੜੇ ਪਲੇਇੰਗ ਫੀਲਡ ਆ ਉਹਦੇ ਉੱਤੇ ਫੋਕਸ ਕਰਨਾ ਚਾਹੀਦਾ। ਪਹਿਲਾਂ ਉਹ ਐਨਫ ਕਰ ਲੈਣੇ ਚਾਹੀਦੇ ਆ, ਉਹ ਠੀਕ ਠਾਕ ਕਰ ਲੈਣੇ ਚਾਹੀਦੇ ਆ, ਫਿਰ ਦੂਜੇ ਪਾਸੇ ਜਿਹੜਾ ਧਿਆਨ ਦੇਣਾ ਚਾਹੀਦਾ। ਹੁਣ ਇਹ ਵੀ ਉਹਨਾਂ ਨੇ ਕਿਹਾ ਹੈ ਕਿ ਅਰੀਨਾ ਦੇ ਉੱਤੇ ਲਗਭਗ 600 ਮਿਲੀਅਨ ਡਾਲਰ ਜਿਹੜਾ ਆ ਉਹ ਲੱਗ ਸਕਦਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਰਕਮ ਆ। 600 ਮਿਲੀਅਨ ਡਾਲਰ ਦਾ ਅੰਦਾਜ਼ਾ ਆ ਤੇ ਜਦੋਂ ਪ੍ਰੋਜੈਕਟ ਚੱਲਦੇ ਆ ਉਹ ਹੋਰ ਵੱਡੇ ਹੋ ਜਾਂਦੇ। ਵੀ ਇਸ ਮਾਮਲੇ ਦੇ ਉੱਤੇ ਵੋਟਰਾਂ ਨੂੰ ਡਿਸਾਈਡ ਕਰਨਾ ਚਾਹੀਦਾ 2026 ਦੀ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਕਿ ਅਸੀਂ ਅੱਗੇ ਜਾਣਾ ਆ ਜਾਂ ਨਹੀਂ ਜਾਣਾ। ਮੇਅਰ ਬ੍ਰੈਂਡਾ ਲੌਕ ਨੇ ਇਹ ਵੀ ਕਿਹਾ ਆ ਕਿ ਸਰੀ ਜੇ ਇਸ ਤਰ੍ਹਾਂ ਦੇ ਵੱਡੇ ਪ੍ਰੋਜੈਕਟਸ ਨੂੰ ਰਿਜੈਕਟ ਕਰਦਾ ਗਿਆ ਤੇ ਤੁਸੀਂ ਇਹ ਦੇਖ ਲਓ ਕਿ ਫਿਰ ਇਹ ਜਿਹੜੇ ਆ ਸਰੀ ਅੱਗੇ ਨਹੀਂ ਵੱਧ ਸਕਦਾ, ਤਰੱਕੀ ਨਹੀਂ ਕਰ ਸਕਦਾ। ਸੋ ਅਰੀਨਾ ਤੇ ਜਿਹੜਾ Entertainment ਡਿਸਟ੍ਰਿਕਟ ਆ, ਇਹ ਉਸ ਲੈਂਡ ਦੇ ਉੱਤੇ ਬਣਨਾ ਜਿਹਨੂੰ ਸਿਟੀ ਓਨ ਕਰਦੀ ਆ। ਪਰ ਭਾਵੇਂ ਲੈਂਡ ਇਹਨਾਂ ਦੀ ਆਪਣੀ ਆ, ਪਰ ਇਹਦੇ ਬਾਵਜੂਦ ਜਿਹੜੀ ਕੰਸਟਰਕਸ਼ਨ ਦੀ ਫੰਡਿੰਗ ਆ ਉਹ ਬਹੁਤ ਜ਼ਿਆਦਾ ਆ। ਮੇਅਰ ਬ੍ਰੈਂਡਾ ਲੌਕ ਨੇ ਇਹ ਵੀ ਕਿਹਾ ਕਿ ਕੰਸਟਰਕਸ਼ਨ ਅਸੀਂ 2027 ਦੇ ਵਿੱਚ ਸ਼ੁਰੂ ਕਰਨੀ ਹੈ। ਇਹਦਾ ਮਤਲਬ ਇਹ ਆ ਕਿ ਡਿਜ਼ਾਈਨ ਇਹਦਾ, ਬਜਟਿੰਗ ਇਹਦੀ, ਜਿਹੜੀ ਪਬਲਿਕ ਕੰਸਲਟੇਸ਼ਨ ਆ, ਉਹ ਸਾਰਾ ਕੁਝ ਅਗਲੇ 2 ਸਾਲਾਂ ਦੇ ਵਿੱਚ ਵਿੱਚ ਹੋਊਗੀ। ਸੋ ਇੱਕ ਇਕਨੋਮਿਕ ਵਿਜ਼ਨ ਵੀ ਬਹੁਤ ਵੱਡਾ ਆ। ਚੰਗੀ ਗੱਲ ਵੀ ਆ, ਸਰੀ ਦੇ ਵਿੱਚ ਕੁਝ ਵੱਡਾ ਹੋਊਗਾ, ਪਰ ਉਹਦੇ ਨਾਲ ਨਾਲ ਬਜਟ ਜਿਹੜੀਆਂ ਦੂਜੀਆਂ ਥਾਵਾਂ ਦੇ ਉੱਤੇ ਲੱਗਣਾ, ਕੀ ਉਹ ਇਧਰਲੇ ਪਾਸੇ ਚਲੇ ਜਾਂਦਾ, ਉਹ ਵੀ ਫਿਕਰ ਜਿਹੜਾ ਕਿਤੇ ਨਾ ਕਿਤੇ ਬਣਿਆ ਹੋਇਆ ਆ। ਅਲਬਰਟਾ ਦੇ ਵਿੱਚ ਕੱਲ ਇਲੈਕਸ਼ਨ ਜਿਹੜੀ ਹੋਈ ਹੈ ਤੇ ਉਹਦੇ ਤੋਂ ਬਾਅਦ ਹੁਣ ਖਾਸ ਤੌਰ ਦੇ ਉੱਤੇ ਕੈਲਗਰੀ ਦੇ ਵਿੱਚ ਜੈਰੋਮੀ ਫਾਰਕਸ ਜਿਹੜੇ ਆ, ਉਹਨਾਂ ਦੇ ਇੰਡੀਪੈਂਡੈਂਟ ਕੈਂਡੀਡੇਟ ਸੀਗੇ ਤੇ ਉਹ 2025 ਦੇ ਕੈਲਗਰੀ ਮੇਅਰ ਇਲੈਕਸ਼ਨ ਦੇ ਵਿੱਚ ਜਿੱਤ ਗਏ ਆ। ਮਤਲਬ ਇਹ ਅਨਅਫੀਸ਼ੀਅਲ ਅਨਾਉਂਸਮੈਂਟ ਆ, ਕਿਉਂਕਿ 24 ਤਰੀਕ ਨੂੰ ਰਿਜ਼ਲਟ ਸਾਰੇ ਆਉਣੇ ਆ ਤੇ ਉਹਨਾਂ ਨੇ ਮੇਅਰ ਜਿਓਤੀ ਗੌਂਦੇਕ ਤੇ ਸੋਨੀਆ ਸ਼ਾਰਪ ਨੂੰ ਹਰਾ ਦਿੱਤਾ ਆ, ਜਿਹੜੇ ਕਿ ਕਮਿਊਨਿਟੀਜ਼ ਫਸਟ ਪਾਰਟੀ ਤੋਂ ਸੀਗੇ। ਸੋ ਰੇਸ ਬਹੁਤ ਕਲੋਜ਼ ਦੱਸੀ ਗਈ ਹੈ, ਟਾਈਟ ਰੇਸ। ਜਿਹੜੇ ਫਰਕਸ ਨੇ, ਇਹਨਾਂ ਨੂੰ 91,065 ਵੋਟਾਂ ਮਿਲੀਆਂ, ਜਦੋਂ ਕਿ ਦੂਜੇ ਨੰਬਰ ਦੇ ਉੱਤੇ ਸੋਨੀਆ ਸ਼ਾਰਪ ਨੂੰ 90,480 ਵੋਟਾਂ ਮਿਲੀਆਂ ਤੇ ਗੌਂਡੈਕ ਜਿਹੜੇ ਇਸ ਵੇਲੇ ਉੱਥੇ ਦੀ ਮੇਅਰ ਸੀ, ਉਹਨਾਂ ਨੂੰ 71,397 ਵੋਟਾਂ ਮਿਲੀਆਂ ਤੇ ਉਹ ਥਰਡ ਪੋਜੀਸ਼ਨ ਦੇ ਉੱਤੇ ਰਹੇ ਆ। ਹੁਣ ਕਿਉਂਕਿ ਜਿਹੜੀਆਂ ਇਲੈਕਟ੍ਰੋਨਿਕ ਵੋਟ ਕਾਊਂਟਸ ਆ, ਉਹ ਅਲਾਉਡ ਨਹੀਂ ਆ, ਬੈਲਟ ਜਿਹੜੇ ਆ ਉਹਨਾਂ ਨੂੰ ਹੱਥਾਂ ਨਾਲ ਗਿਣਿਆ ਜਾਂਦਾ ਆ, ਜਿਹਦੇ ਨਾਲ ਜਿਹੜੇ ਫਾਈਨਲ ਰਿਜ਼ਲਟ ਆ ਉਹਨਾਂ ਨੂੰ ਆਉਣ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਦੇਰੀ ਹੋਊਗੀ, ਸਮਾਂ ਲੱਗੂਗਾ। ਲੰਬੀਆਂ ਲਾਈਨ ਸੀਗੀਆਂ, ਡਿਲੇ ਸੀਗਾ। ਕਈ ਕੈਲਗਰੀ ਦੇ ਪੋਲਿੰਗ ਸਟੇਸ਼ਨਸ ਦੇ ਉੱਤੇ ਬਹੁਤ ਸਾਰੇ ਲੋਕ ਜਿਹੜਾ 8 ਵਜੇ ਤੱਕ VOTING ਦੀ ਉਡੀਕ ਕਰਦੇ ਰਹੇ ਸੀ, ਜਦੋਂ 8 ਵਜੇ ਅਫੀਸ਼ੀਅਲੀ ਪੋਲ ਕਲੋਜ਼ ਹੋਏ ਆ। ਪੋਲਿਟਿਕਸ ਦੇ ਵਿੱਚ ਇੱਕ ਸ਼ਿਫਟ ਆ ਇਹ। ਫਰਕਸ ਜਿੱਤਣ ਦੇ ਨਾਲ ਇੱਕ ਵੱਡਾ ਪੋਲੀਟੀਕਲ ਚੇਂਜ ਆਊਗੀ ਕੈਲਗਰੀ ਦੇ ਵਿੱਚ। ਜਿਹੜੀ ਗੌਂਡੈਕ ਦੀ ਟਰਮ ਸੀਗੀ ਐਜ਼ ਮੇਅਰ, ਖਤਮ ਹੋਈ ਆ। ਜਿਹੜਾ ਇਹ ਫਰਕਸ ਨੇ ਦੱਸਿਆ ਜਾ ਰਿਹਾ ਕਿ ਇਹ ਪਹਿਲਾਂ ਗੌਂਡੈਕ ਨੂੰ 2021 ਦੇ ਵਿੱਚ ਹਾਰ ਗਏ ਸੀ ਤੇ CEO ਸੀਗੇ ਉਸ ਵੇਲੇ ਗਲੈਨਬੋ ਰੈਂਚ ਪਾਰਕ ਫਾਊਂਡੇਸ਼ਨ ਦੇ। ਇਹਨਾਂ ਦੀ ਕੈਂਪੇਨ ਦਾ ਮੈਸੇਜ ਇਹ ਸੀਗਾ, ਬੇਸਿਕਲੀ ਇਹਨਾਂ ਨੇ ਫੋਕਸ ਜੇ ਇਸ ਗੱਲ ਦੇ ਉੱਤੇ ਕੀਤਾ ਕਿ ਅਫੋਰਡੇਬਲ ਲਿਵਿੰਗ ਇੱਥੇ ਕ੍ਰੀਏਟ ਕੀਤੀ ਜਾਊਗੀ ਕੈਲਗਰੀ ਦੇ ਵਿੱਚ, ਜੌਬ ਕ੍ਰੀਏਸ਼ਨ ਹੋਊਗੀ, ਪਬਲਿਕ ਸੇਫਟੀ ਹੋਊਗੀ ਤੇ ਜਿਹੜੀ ਟਰਸਟਵਰਤੀ ਲੀਡਰਸ਼ਿਪ ਹੋਊਗੀ, ਜਿਹਦੇ ਨਾਲ ਕੈਲਗਰੀ ਇੱਕ ਸੇਫ ਤੇ ਅਫੋਰਡੇਬਲ ਸ਼ਹਿਰ ਜਿਹੜਾ ਬਣ ਜਾਊਗਾ। ਕੁਝ ਜਿਹੜੇ ਆਲੋਚਕ ਸੀਗੇ ਇਸ ਸਾਰੇ ਕੁਝ ਮਾਮਲੇ ਦੇ ਵਿੱਚ ਜਾਂ ਜਿਹੜੀ ਪਾਲਿਸੀ ਸੀਗੀ, ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੇ ਆਪਣੀ ਪੋਜੀਸ਼ਨ ਕੁਝ ਇਸ਼ੂਜ਼ ਦੇ ਉੱਤੇ ਚੇਂਜ ਕਰ ਲਈ ਆ, ਜਿਵੇਂ ਜਿਹੜੀ ਬਲੈਂਕਟ ਰੀਜ਼ੋਨਿੰਗ ਸੀਗੀ, ਪਰ ਉਹਨਾਂ ਨੇ ਇਹ ਕਿਹਾ ਕਿ ਉਹ ਜਦੋਂ ਲਾਸਟ ਇਲੈਕਸ਼ਨ ਹੋਈ ਆ, ਉਹਦੇ ਤੋਂ ਬਾਅਦ ਇਹ ਸਾਰੇ ਮਾਮਲੇ ਦੇ ਵਿੱਚ ਇਵੋਲਵ ਹੋਏ ਆ। ਮਤਲਬ ਇਹਦੇ ਵਿੱਚ ਉਹਨਾਂ ਨੇ ਅੱਗੇ ਜਿਹੜਾ ਸੋਚਿਆ ਆ, ਉਹਨਾਂ ਨੇ ਟ੍ਰਾਂਜ਼ਿਟ ਸੇਫਟੀ ਬਾਰੇ ਵੀ ਗੱਲਬਾਤ ਕੀਤੀ ਆ, ਕੰਸਟਰਕਸ਼ਨ ਡਿਸਰਪਸ਼ਨ ਬਾਰੇ ਵੀ ਗੱਲਬਾਤ ਕੀਤੀ ਆ ਤੇ ਇਹਦੇ ਨਾਲ ਹੀ ਉਹਨਾਂ ਨੇ ਇਹ ਗੱਲਬਾਤ ਕੀਤੀ ਆ ਕਿ ਇਨਫਰਾਸਟ੍ਰਕਚਰ ਨੂੰ ਜ਼ਿਆਦਾ ਵਧੀਆ ਬਣਾਇਆ ਜਾਊਗਾ ਤਾਂ ਕਿ ਜਿਹੜੇ ਕੈਲਗਰੀ ਵਾਸੀ ਨੇ ਉਹ ਟਰੈਵਲ ਸੌਖਾ ਕਰ ਸਕਣ। ਹੁਣ ਅਗਲਾ ਸਟੈਪ ਕੀ ਆ? ਜਿਹੜੇ ਐਜ਼ ਅ ਮੇਅਰ ਫਰਕਸ ਨੇ, ਜਿਹੜੇ ਇਹਨਾਂ ਨੇ ਜਿਹੜਾ ਇਹਨਾਂ ਨੂੰ ਯੂਨਾਈਟ ਕਰਨਾ ਪਊਗਾ ਜਿਹੜਾ ਸਿਟੀ ਜਿਹੜਾ ਕਿ ਡਿਵਾਈਡਡ ਆ ਪਹਿਲਾਂ, ਤੇ 14 ਮੈਂਬਰ ਨੇ ਕੌਂਸਲ ਦੇ, ਤੇ ਉਹਨਾਂ ਨੂੰ ਬੈਲੈਂਸਿੰਗ ਕਰਨਾ ਪਊਗਾ ਡਿਫਰੈਂਟ ਵਾਰਡਸ ਦੀਆਂ ਡਿਫਰੈਂਟ ਜਿਹੜੀਆਂ ਜ਼ਰੂਰਤਾਂ ਨੇ ਤੇ ਕੈਲਗਰੀ ਦੇ ਅਰਬਨ ਤੇ ਜਿਹੜੇ ਦੂਜੇ ਫਾਈਨੈਂਸ਼ੀਅਲ ਚੀਜ਼ਾਂ ਨੇ ਉਹਨੂੰ ਫਿਕਸ ਕਰਨ ਦੇ ਲਈ। ਸੋ ਇਹਨਾਂ ਦੀ ਵਿਕਟਰੀ ਕਾਫੀ ਮਹੱਤਵਪੂਰਨ ਦੱਸੀ ਜਾ ਰਹੀ ਆ ਕਿ ਇਹਨਾਂ ਦੇ ਨਾਲ ਪਹਿਲਾਂ ਜਿਹੜੇ 21 ਦੇ ਵਿੱਚ ਹਾਰੇ ਸੀ ਤੇ ਹੁਣ ਇਹਨਾਂ ਦਾ ਇਮੇਜ ਬਹੁਤ ਵਧੀਆ ਹੋਇਆ, ਲੋਕਾਂ ਨੇ ਇਹਨਾਂ ਨੂੰ ਨਵੇਂ ਮੁੱਦਿਆਂ ਦੇ ਉੱਤੇ support ਕੀਤੀ ਆ ਤੇ ਬਹੁਤ ਸਾਰੇ ਵੋਟਰ ਜਿਹੜੇ ਉਹ ਨਾਖੁਸ਼ ਸੀਗੇ ਜ਼ਿਆਦਾ ਟੈਕਸ ਦੇ ਨਾਲ, ਜਿਹੜੀ ਕਾਸਟ ਬਹੁਤ ਜ਼ਿਆਦਾ ਵੱਧ ਰਹੀ ਆ, ਸਿਟੀ ਮੈਨੇਜਮੈਂਟ ਇਸ਼ੂ ਨੇ ਬਹੁਤ ਸਾਰੇ, ਪਹਿਲੀ ਲੀਡਰਸ਼ਿਪ ਤੋਂ ਲੋਕ ਖੁਸ਼ ਨਹੀਂ ਸੀ। ਉਹ ਮੁੱਦਾ ਵੀ ਜਿਹੜਾ ਸੀਗਾ ਇਸ ਕਰਕੇ ਇਹਨਾਂ ਦੇ ਹੱਕ ਦੇ ਵਿੱਚ ਗਿਆ। ਦੂਜਾ, ਇਹਨਾਂ ਨੇ ਕਾਫੀ ਸਟਰੋਂਗ ਇਹਨਾਂ ਦੀ ਸਬਅਰਬਨ ਦੇ ਵਿੱਚ ਜਾਂ ਜਿਹੜੀਆਂ ਦੂਜੀਆਂ ਥਾਵਾਂ ਸੀ ਉੱਥੇ ਇਹਨਾਂ ਦੀ ਕਾਫੀ ਜ਼ਿਆਦਾ ਮਿਡਲ ਇਨਕਮ ਜਿਹੜੀਆਂ ਕਮਿਊਨਿਟੀਜ਼ ਨੇ ਉਹਨਾਂ ਦੇ ਵਿੱਚ ਪਰਫਾਰਮੈਂਸ ਕਾਫੀ ਜ਼ਿਆਦਾ ਚੰਗੀ ਰਹੀ ਹੈ। ਹੁਣ ਇਹ ਹੈਗਾ ਕਿ ਇਹਨਾਂ ਨੇ ਜਿਹੜਾ ਪਲੈਜ ਕੀਤਾ ਹੈ ਕਿ ਅਨਸੈਸਰੀ ਜਿਹੜੀ ਸਪੈਂਡਿੰਗ ਆ ਸਿਟੀ ਹਾਲ ਦੇ ਵਿੱਚ ਉਹਨੂੰ ਕੱਟ ਕਰਾਂਗੇ ਤੇ ਐਫੀਸ਼ੀਐਂਸੀ ਉਹਦੀ ਇੰਪਰੂਵ ਕਰਾਂਗੇ। ਮਤਲਬ ਇਹ ਸਾਰਾ ਕੁਝ ਦੇ ਨਾਲ ਨਾਲ ਇਹਨਾਂ ਨੇ ਇਹ ਕਿਹਾ ਵੀ ਅਸੀਂ ਸਾਰਾ ਕੁਝ ਕਰਾਂਗੇ ਵੀ ਤੇ ਇਹਦੇ ਨਾਲ ਨਾਲ ਅਸੀਂ ਪ੍ਰਾਪਰਟੀ ਟੈਕਸ ਵੀ ਨਹੀਂ ਵਧਾਵਾਂਗੇ। ਹੁਣ ਕਈ ਚੈਲੰਜ ਵੀ ਇਹਨਾਂ ਦੇ ਅੱਗੇ ਹੈਗੇ ਆ, ਉਹਨਾਂ ਨੂੰ ਫਿਕਸ ਕਰਨ ਦਾ ਯਤਨ ਕੀਤਾ ਜਾ ਰਿਹਾ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਕਿਸਮ ਦੀ ਗੱਲਬਾਤ ਸਾਹਮਣੇ ਆਉਂਦੀ ਹੈ। ਕੈਨੇਡਾ ਦੇ ਵਿੱਚ ਮਹਿੰਗਾਈ ਵੱਧ ਗਈ ਹੈ, ਥੋੜ੍ਹੀ ਜਿਹੀ ਮਹਿੰਗਾਈ ਹੋਰ ਵਧੀ ਹੈ। ਕੈਨੇਡਾ ਦਾ ਇਨਫਲੇਸ਼ਨ ਰੇਟ 2.4 ਦੇ ਉੱਤੇ ਸਤੰਬਰ ਦੇ ਵਿੱਚ ਦੱਸਿਆ ਗਿਆ 2025 ਦੇ ਵਿੱਚ, ਜਿਹੜਾ ਕਿ ਐਕਸਪੈਕਟਡ ਕੀਤਾ ਜਾ ਰਿਹਾ ਸੀ 2.2%, ਉਹਦੇ ਨਾਲੋਂ 0.2% ਜ਼ਿਆਦਾ ਦੱਸਿਆ ਗਿਆ। ਜੇ ਜਿਹੜੀਆਂ ਗੈਸ ਦੇ ਪ੍ਰਾਈਸਸ ਨੇ ਉਹਨਾਂ ਨੂੰ ਹਟਾ ਦਿੱਤਾ ਜਾਵੇ ਇਸ ਕੈਲਕੂਲੇਸ਼ਨ ਦੇ ਵਿੱਚੋਂ ਤਾਂ ਇਨਫਲੇਸ਼ਨ 2.6, ਇਹਦਾ ਮਤਲਬ ਇਹ ਆ ਕਿ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਲੋੜਾਂ ਨੇ ਉਹ ਕਾਫੀ ਜ਼ਿਆਦਾ ਵੱਧ ਗਈਆਂ ਨੇ। ਗਰੋਸਰੀ ਪ੍ਰਾਈਸਸ ਉੱਤੇ ਗਏ ਆ, ਫੂਡ ਪ੍ਰਾਈਸ ਜਿਹੜੇ ਨੇ 4% ਉੱਤੇ ਗਏ ਪਿਛਲੇ ਸਾਲ ਦੇ ਮੁਕਾਬਲੇ, ਕਿਉਂਕਿ ਜਿਹੜੀਆਂ ਫਰੈਸ਼ ਵੈਜੀਟੇਬਲਸ ਨੇ, ਬੀਫ ਆ, ਕੌਫੀ ਆ ਜਾਂ ਸ਼ੂਗਰੀ ਫੂਡਸ ਨੇ ਉਹ ਜ਼ਿਆਦਾ ਨੇ। ਜਿਹੜੇ ਫੂਡ ਕਾਸਟ ਜ਼ਿਆਦਾ ਹੋ ਰਹੀ ਆ ਪਿਛਲੇ ਸਮੇਂ ਦੇ ਵਿੱਚ, ਜਿਹੜੀ ਫੂਡ ਕਾਸਟ ਆ, ਫੂਡ ਇਨਫਲੇਸ਼ਨ ਜਿਹੜੀ ਹੈਗੀ ਆ ਉਹ ਬਾਕੀਆਂ ਚੀਜ਼ਾਂ ਦੇ ਮੁਕਾਬਲੇ ਅਪ੍ਰੈਲ ਤੋਂ ਬਾਅਦ ਕਾਫੀ ਜ਼ਿਆਦਾ ਵਧੀ ਆ, ਕਿਉਂਕਿ ਜਿਹੜੀ ਸਪਲਾਈ ਪਿੱਛੋਂ ਬਹੁਤ ਘੱਟ ਆ ਬੀਫ ਦੀ ਵੀ, ਕੌਫੀ ਦੀ ਵੀ, ਗਲੋਬਲ ਫੈਕਟਰਸ ਨੇ ਉਹਦੇ ਵਿੱਚ। ਹਾਊਸਿੰਗ ਹਜੇ ਵੀ ਬਹੁਤ ਮਹਿੰਗੀ ਦੱਸੀ ਜਾਂਦੀ ਆ, ਰੈਂਟ ਤੇ ਜਿਹੜੇ ਸ਼ੈਲਟਰ ਕਾਸਟ ਹੈਗੀ ਆ 4.8% ਵਧੀ ਆ ਤੇ ਇਹ ਸਭ ਤੋਂ ਵੱਡਾ ਕੰਟਰੀਬਿਊਟਰ ਆ ਇਸ ਓਵਰਆਲ ਇਨਫਲੇਸ਼ਨ ਦੇ ਵਿੱਚ। ਗੈਸੋਲੀਨ ਪ੍ਰਾਈਸ ਥੋੜ੍ਹੀਆਂ ਥੱਲੇ ਆਈਆਂ, ਪਰ ਥੋੜ੍ਹਾ ਘੱਟ ਰਫਤਾਰ ਦੇ ਨਾਲ ਥੱਲੇ ਆਈਆਂ ਤੇ ਰਿਫਾਈਨਰੀ ਦੇ ਇਸ਼ੂ ਬਹੁਤ ਸਾਰੇ ਪਿਛਲੇ ਸਮੇਂ ਦੇ ਵਿੱਚ ਪੈਦਾ ਹੋਏ ਆ। ਟਰੈਵਲ ਕਾਸਟ ਜਿਹੜੀ ਵਧੀ ਆ। Bank of Canada the target inflation ਜਿਹੜੀ ਆ ਉਹ ਬੈਂਕ ਆਫ ਕੈਨੇਡਾ ਦੇ ਟਾਰਗੇਟ ਰੇਂਜ 1.1 ਤੇ 3 ਦੇ ਵਿਚਕਾਰ ਰਹਿਣੀ ਚਾਹੀਦੀ, 2 ਦੇ ਉੱਤੇ ਇਹ ਠੀਕ ਮੰਨਦੇ ਆ। ਸੋ ਇਹਦਾ ਮਤਲਬ ਹੈਗਾ ਕਿ ਜਿੱਥੇ ਬੈਂਕ ਆਫ ਕੈਨੇਡਾ ਐਕਸਪੈਕਟ ਕਰਦੀ ਆ ਕਿ ਇਨਫਲੇਸ਼ਨ ਹੋਣੀ ਚਾਹੀਦੀ ਆ, ਉਹਦੇ ਉਸ ਰੇਂਜ ਦੇ ਵਿੱਚ ਹੀ ਦੱਸੀ ਗਈ ਆ। ਸੋ ਥੋੜ੍ਹਾ ਜਿਹਾ ਜਿਹੜਾ ਮਿਡ ਪੁਆਇੰਟ 2 ਆ, 2 ਤੋਂ ਥੋੜ੍ਹਾ ਜਿਹਾ ਉੱਤੇ ਨੂੰ ਇਹ ਦੱਸੀ ਜਾ ਰਹੀ ਆ। ਸੋ ਹੁਣ ਅਕਤੂਬਰ 29 ਨੂੰ ਬੈਂਕ ਆਫ ਕੈਨੇਡਾ the meeting ਹੋਣੀ ਆ, ਜਿੱਦਣ ਇਹਨਾਂ ਨੇ ਡਿਸਾਈਡ ਕਰਨਾ ਆ ਕਿ ਜਾਂ ਤੇ ਇਹ ਇੰਟਰਸਟ ਰੇਟ ਨੂੰ ਕੱਟ ਕਰਨਗੇ ਜਾਂ ਹੋਲਡ ਕਰ ਲੈਣਗੇ। ਸੋ ਇਹਦਾ ਜਿਹੜਾ ਹੁਣ ਆਹ ਡਾਟਾ ਆ, ਇਹਦੇ ਨਾਲ ਉਹ ਫੈਸਲਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਊਗਾ। ਕੁਛ ਐਕਸਪਰਟ ਇਹ ਸੋਚਦੇ ਆ ਕਿ ਬੈਂਕ ਨੂੰ ਹੁਣ ਰੇਟ ਕੱਟ ਰੋਕ ਦੇਣੇ ਚਾਹੀਦੇ ਆ, ਕਿਉਂਕਿ ਇਨਫਲੇਸ਼ਨ ਤੇ ਜੌਬਸ ਜਿਹੜੇ ਨੇ ਕਾਫੀ ਸਟਰੋਂਗਰ ਨੇ ਜਿੰਨੇ ਐਕਸਪੈਕਟ ਕੀਤੇ ਜਾ ਰਹੇ ਸੀ। ਪਰ ਦੂਜੇ ਕਹਿੰਦੇ ਆ ਕਿ ਹਜੇ ਇੱਕ ਰੇਟ ਕੱਟ ਹੋਰ ਹੋਣਾ ਚਾਹੀਦਾ ਤਾਂ ਕਿ ਉਹਦੇ ਨਾਲ ਜਿਹੜੀ ਥੋੜ੍ਹੀ ਜਿਹੀ ਇਕਨੋਮੀ ਆ ਉਹ ਬੂਸਟ ਹੋ ਸਕੇ ਤੇ ਉਹਦੇ ਨਾਲ ਜਿਹੜਾ ਕਾਫੀ ਥੋੜ੍ਹਾ ਜਿਹਾ ਫਾਇਦਾ ਇਸ ਵੇਲੇ ਹੋ ਸਕਦਾ। ਅਗਲੀ ਗੱਲਬਾਤ ਰੈਸਟੋਰੈਂਟਸ ਦੀ ਆ। ਰੈਸਟੋਰੈਂਟਸ ਕੈਨੇਡਾ ਜਿਹੜਾ ਇੱਕ ਆਰਗੇਨਾਈਜੇਸ਼ਨ ਆ, ਉਹਨਾਂ ਨੇ ਫੈਡਰਲ ਸਰਕਾਰ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਨੈਸ਼ਨਲ ਫੂਡ ਟੈਕਸ ਹੌਲੀਡੇ ਸੀਗਾ ਪਿਛਲੇ ਸਮੇਂ ਦੇ ਵਿੱਚ ਦਸੰਬਰ 2024 ਤੋਂ ਲੈ ਕੇ ਫਰਵਰੀ 2025 ਤੱਕ ਇਹਨਾਂ ਨੇ ਚਲਾਈ ਸੀਗੀ ਕਿ ਜਿਹਦੇ ਵਿੱਚ GST ਨਹੀਂ ਸੀ ਲੈਂਦੇ, ਤੇ ਉਹ ਦੁਬਾਰਾ ਲਿਆਂਦੀ ਜਾਵੇ। ਰੈਸਟੋਰੈਂਟਸ ਕੈਨੇਡਾ ਇੱਕ ਨੈਸ਼ਨਲ ਇੰਡਸਟਰੀ ਗਰੁੱਪ ਆ, ਉਹ ਕਹਿੰਦੇ ਆ ਕਿ ਟੈਕਸ ਬ੍ਰੇਕ ਵਾਪਸ ਆਉਣੀ ਚਾਹੀਦੀ ਔਰ ਪੱਕੀ ਕਰ ਦੇਣੀ ਚਾਹੀਦੀ ਆ ਸਾਰੇ ਫੂਡਸ ਦੇ ਲਈ, ਰੈਸਟੋਰੈਂਟਸ ਦੇ ਵਿੱਚ ਵੀ ਤੇ ਗਰੋਸਰੀ ਸਟੋਰਾਂ ਦੇ ਉੱਤੇ ਵੀ। ਰੀਜ਼ਨ ਇਹਦਾ ਕੀ ਆ? ਆਰਗੂ ਇਹ ਕਰਦੇ ਆ ਕਿ ਇਹਦੇ ਨਾਲ ਕੈਨੇਡੀਅਨ ਜ਼ਿਆਦਾ ਫੂਡ ਅਫੋਰਡ ਕਰ ਸਕਦੇ ਆ ਤੇ ਲੋਕਾਂ ਨੂੰ ਇਨਕਰੇਜ ਕਰਦੇ ਆ ਕਿ ਬਾਹਰ ਜਾ ਕੇ ਖਾਣ। GST ਦੇ ਨਾਲ ਜਾਂ ਉਹ ਜਿਹੜੀ ਟੈਕਸ ਬ੍ਰੇਕ ਦੇ ਨਾਲ ਜੋ ਕੁਝ ਤਬਦੀਲੀ ਆਉਂਦੀ ਆ, ਉਹਦੇ ਨਾਲ ਬਹੁਤ ਸਾਰਾ ਫਰਕ ਪੈਂਦਾ ਆ। ਉਹਦੇ ਨਾਲ ਫਰਕ ਪੈਂਦਾ, ਲੋਕਾਂ ਦਾ ਫੂਡ ਸਸਤਾ ਹੋ ਜਾਂਦਾ ਜਦੋਂ ਬਾਹਰ ਜਾ ਕੇ ਖਾਂਦੇ ਆ। ਇਹ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਲੋਕ ਪੈਸਾ ਨਹੀਂ ਖਰਚ ਰਹੇ ਸੀ, ਪਿਛਲੇ ਸਾਲ ਦਸੰਬਰ ਜਾਣੀ ਕਿ 2024 ਤੋਂ ਲੈ ਕੇ ਫਰਵਰੀ 2025 ਤੱਕ ਇਹ ਐਕਸਪੈਰੀਮੈਂਟ ਸਰਕਾਰ ਨੇ ਕੀਤਾ ਸੀ। ਕੈਨੇਡਾ ਦੇ ਰੈਸਟੋਰੈਂਟ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇਹਨੂੰ ਹੁਣ ਫੇਰ ਲਿਆਂਦਾ ਜਾਵੇ ਤੇ ਇਹਨੂੰ ਪੱਕਾ ਕਰ ਦਿੱਤਾ ਜਾਵੇ। ਪਬਲਿਕ support ਬਹੁਤ ਆ। ਪੋਲਿੰਗ ਦੱਸਦੀ ਆ ਕਿ 75% ਕੈਨੇਡੀਅਨ ਜਿਹੜੇ ਬਾਹਰ ਖਾਂਦੇ ਆ, ਉਹ ਇਸ ਮਾਮਲੇ ਦੇ ਨਾਲ ਕੰਸਰਨਡ ਨੇ। ਉਹਨਾਂ ਨੂੰ ਇਹ ਲੱਗਦਾ ਆ ਕਿ ਜਿਹੜੇ ਬਾਹਰ ਖਾਂਦੇ ਨੇ ਲੋਕ 75%, ਉਹ ਵੱਧ ਦੀ ਕੀਮਤ ਕਰਕੇ ਘੱਟ ਬਾਹਰ ਜਾਂਦੇ ਨੇ। 80% ਇਸ ਗੱਲ ਦੇ ਨਾਲ ਸਹਿਮਤ ਆ ਕਿ ਇਹ ਫੂਡ ਦੇ ਉੱਤੇ ਕੋਈ ਟੈਕਸ ਨਹੀਂ ਹੋਣਾ ਚਾਹੀਦਾ। ਔਰ ਪਿਛਲਾ ਜਿਹੜਾ ਨਤੀਜਾ ਸੀਗਾ, ਪਿਛਲੇ ਲਾਸਟ ਟੈਕਸ ਹੌਲੀਡੇਜ਼ ਦੇ ਵਿੱਚ ਜਿਹੜੀ ਸਪੈਂਡਿੰਗ ਸੀਗੀ 8.6% ਵੱਧ ਗਈ ਸੀ ਤੇ ਇਹਦੇ ਨਾਲ 24,000 ਨਵੀਆਂ ਨੌਕਰੀਆਂ ਪੈਦਾ ਹੋਈਆਂ ਸੀ, ਜਿਹੜੀਆਂ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ, ਔਰ ਉਹ ਵੀ ਉਸ ਵੇਲੇ ਜਦੋਂ ਸਭ ਤੋਂ ਸਲੋ ਟਾਈਮ ਸੀਗਾ ਸਾਲ ਦਾ। ਰੈਸਟੋਰੈਂਟਸ ਕੈਨੇਡਾ ਇਹ ਵੀ ਕਹਿ ਰਹੇ ਆ ਕਿ ਜਦੋਂ ਤੁਸੀਂ GST ਜਿਹੜਾ ਗੁੱਡਸ ਐਂਡ ਸਰਵਿਸਿਜ਼ ਟੈਕਸ ਆ ਉਹ ਹਟਾ ਦਿਓਗੇ, ਉਹਦੇ ਨਾਲ ਜਿਹੜੀ 25,000 ਨਵੀਂ ਨੌਕਰੀ ਪੈਦਾ ਹੋਊਗੀ, ਕਿਉਂਕਿ 40% ਇੰਡਸਟਰੀ ਜਿਹੜੀ ਆ ਉਹ ਇਸ ਵੇਲੇ ਇਹਨਾਂ ਦੇ ਉੱਤੇ ਡਿਪੈਂਡ ਕਰਦੀ ਆ। ਸੋ ਇੰਡਸਟਰੀ ਇਸ ਵੇਲੇ ਸਟਰਗਲ ਕਰ ਰਹੀ ਆ ਰੈਸਟੋਰੈਂਟ ਦੀ। ਬਹੁਤ ਸਾਰੇ ਰੈਸਟੋਰੈਂਟ ਹਜੇ ਵੀ ਕਰਜ਼ੇ ਦੇ ਥੱਲੇ ਆ, ਜਿਹੜਾ ਕੋਵਿਡ-19 ਪੈਂਡੈਮਿਕ ਦੇ ਵਿੱਚ ਸੀਗਾ, ਮਹਿੰਗਾਈ ਉਹ ਤੋਂ ਬਾਅਦ ਆ ਗਈ। ਮੰਗ ਕਰ ਰਹੇ ਆ ਕਿ ਇਹਨੂੰ ਪੱਕਾ ਹੀ ਟੈਕਸ ਬ੍ਰੇਕ ਨੂੰ ਕਰ ਦਿੱਤਾ ਜਾਵੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।